Hoshiarpur model town police ਨੇ ਚਾਈਨਾ ਡੋਰ ਸਮੇਤ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ ਤੇ ਮਾਮਲਾ ਦਰਜ ਕਰਕੇ ਅਗਲੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਤੇ ਜੀ ਸਰ, ਥਾਣਾ ਮਾਡਲ ਟਾਊਨ ਪੁਲਿਸ ਵੱਲੋਂ ਇੱਕ ਅ, ਵਿਅਕਤੀ ਨੂੰ ਗੱਟੂ ਯਾਨੀ ਕਿ ਚਾਈਨਾ ਡੋਰ ਸਮੇਤ ਕਾਬੂ ਕੀਤਾ ਗਿਆ। ਕੀ ਉੱਤੇ ਕਾਰਵਾਈ ਕੀਤੀ ਗਈ ਹੈ ਤੇ ਕਿੰਨੇ ਗੱਟੂ ਉੱਥੋਂ ਬਰਾਮਦ ਹੋਏ ਆ?
ਅੱਜ ਜਿਹੜਾ ਬਸੰਤ ਪੰਚਮੀ ਦੇ ਤਿਉਹਾਰ ਦੇ ਸੰਬੰਧ ਵਿੱਚ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਵੱਲੋਂ ਇੱਕ ਹੁਕਮ ਜਾਰੀ ਕੀਤੇ ਗਏ ਸੀ ਕਿ ਜਿਹੜੀ ਚਾਈਨਾ ਡੋਰ ਆ, ਉਹਦੇ 'ਤੇ ਪੂਰਨ ਤੌਰ 'ਤੇ ਪਾਬੰਦੀ ਆ, ਉਹਨੂੰ ਵੇਚਣ ਦੀ ਮਨਾਹੀ ਆ। ਇਹਦੇ ਸੰਬੰਧ ਦੇ ਵਿੱਚ ਸਾਡੇ ਥਾਣਾ ਮਾਡਲ ਟਾਊਨ ਦੇ ਐਸ ਆਈ ਰਜਿੰਦਰ ਸਿੰਘ ਨੇ ਆਪਣੀ ਪਾਰਟੀ ਦੇ ਨਾਲ ਅ, ਪ੍ਰਭਾਤ ਚੌਂਕ ਦੇ ਵਿੱਚ ਅ, ਉੱਥੇ ਦੌਰਾਨੇ ਗਸ਼ਤ ਅਤੇ ਨਾਕਾਬੰਦੀ ਇੱਕ ਅ, ਲੜਕਾ ਆਕਾਸ਼ ਮਿੱਤਲ ਸਨ of ਪਵਨ ਮਿੱਤਲ, ਇਹ ਵਾਸੀ ਹੈਗਾ ਮੁਹੱਲਾ ਕਮਾਲਪੁਰ, ਜੋ ਕਿ ਕਮਾਲਪੁਰ ਦੇ ਵਿੱਚ ਹੀ ਉੱਥੇ ਆਕਾਸ਼ ਕਾਈਟ ਦੀ ਜਿਹੜੀ ਆ ਆਕਾਸ਼ ਕਾਈਟ ਸ਼ੋਪ ਦੀ ਉਹ ਦੁਕਾਨ ਕਰਦਾ। ਉਹ ਉੱਥੋਂ ਇਹ ਲੈ ਕੇ ਜਾ ਰਿਹਾ ਸੀ, ਜਦੋਂ ਮੁਖਬਰੀ ਹੋਈ ਵੀ ਉਹ ਸਪਲਾਈ ਕਰਨ ਜਾ ਰਿਹਾ ਸੀ ਅਤੇ ਜਿਹਨੂੰ ਉੱਥੇ ਪੁਲਿਸ ਪਾਰਟੀ ਨੇ ਕਾਬੂ ਕਰ ਲਿਆ ਅਤੇ ਉਸ ਕੋਲੋਂ ਚੌਦਾਂ ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ।
ਕੀ ਕੀ ਕਾਰਵਾਈ ਸਰ ਹੁਣ ਕੀਤੀ ਗਈ?
ਉਹਦੇ ਖਿਲਾਫ ਜਿਹੜਾ ਆ ਅ, ਜ਼ਿਲ੍ਹਾ ਮੈਜਿਸਟਰੇਟ ਦੇ ਅ, ਹੁਕਮਾਂ ਦੀ ਉਲੰਘਣਾ ਕਰਨ ਦੇ ਦੋਸ਼ ਵਿੱਚ ਇੱਕ ਸੌ ਅਠਾਸੀ ਆਈ ਪੀ ਸੀ ਦੇ ਤਹਿਤ ਅ, ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਕੁਝ ਲੋਕ ਹੈ ਸਿਰਫ ਅ, ਚੰਦ ਮੁਨਾਫੇ ਖਾਤਰ ਆ ਜਿਹੜੇ ਆਮ ਜ਼ਿੰਦਗੀਆਂ ਦੇ ਨਾਲ, ਪਸ਼ੂ ਪੰਛੀਆਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰਦੇ ਨੇ। ਸਿਰਫ ਇੱਕ ਦਿਨ ਦਾ ਤਿਉਹਾਰ ਹੈ ਜੀ ਇਹ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਇਹਦੇ ਵਿੱਚ ਮੇਰੀ ਸਾਰੇ ਜਿਹੜੇ ਵੀ ਜੋ ਵੀ ਦੁਕਾਨਦਾਰ ਆ ਜਾਂ ਵੇਚਦੇ ਆ ਜਾਂ ਇਹਨੂੰ ਜਿਹੜੇ ਵਰਤਦੇ ਆ, ਚਲੋ ਜੇ ਬੱਚੇ ਅੰਡਰ ਏਜ ਵਰਤਦੇ, ਉਹਨਾਂ ਨੂੰ ਇਹਦੀ ਇਸ ਚੀਜ਼ ਦੀ ਸਮਝ ਨਹੀਂ। ਬੱਚਿਆਂ ਨੂੰ ਤਾਂ ਇਹੀ ਹੁੰਦਾ ਵੀ ਸਾਨੂੰ ਡੋਰ ਪੱਕੀ ਚਾਹੀਦੀ ਆ ਅਤੇ ਸਾਡਾ ਪਤੰਗ ਨਾ ਕੱਟਿਆ ਜਾਵੇ। ਲੇਕਿਨ ਆਮ ਜਿਹੜੇ ਲੋਕ, ਉਹਨਾਂ ਦੇ ਪਿੱਛੇ ਬੱਚਿਆਂ ਦੇ ਪੇਰੈਂਟਸ ਵੀ ਨੇ ਔਰ ਜਿਹੜੇ ਦੁਕਾਨਦਾਰ ਵੀ ਆ, ਆਪਣੇ ਕੁਝ ਛੋ ਥੋੜ੍ਹੇ ਜਿਹੇ ਮੁਨਾਫੇ ਦੀ ਖਾਤਰ ਅਤੇ ਲੋਕਾਂ ਦੀ ਜ਼ਿੰਦਗੀਆਂ ਦਾ ਖਿਲਵਾੜ ਕਰਦੇ ਆ। ਬਹੁਤ ਸਾਰੇ ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਹੋਈਆਂ, ਕਈ ਥਾਈਂ ਤਾਂ ਲੋਕਾਂ ਦੀ ਜਾਨ ਵੀ ਗਈ ਆ ਚਾਈਨਾ ਡੋਰ ਦੇ ਵਿੱਚ, ਜਿੱਦਾਂ ਉਹ ਫ ਜਾਂਦੇ ਜਾਂਦੇ ਫਸਣ ਕਾਰਨ ਕੋਈ ਗਲੇ ਦੇ ਵਿੱਚ, ਕੋਈ ਕਿਸੇ। ਅਤੇ ਮੇਰੀ ਸਾਰਿਆਂ ਨੂੰ ਇਹ ਅਪੀਲ ਆ ਕਿ ਬਸੰਤ ਪੰਚਮੀ ਦਾ ਤਿਉਹਾਰ ਆ, ਇਹਦੇ ਵਿੱਚ ਪ੍ਰਸ਼ਾਸਨ ਦਾ ਸਹਿਯੋਗ ਦਿਓ ਅਤੇ ਕਿਤੇ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਜਾਂ ਕੋਈ ਤੁਹਾਡਾ ਬੱਚਾ ਗਲਤੀ ਨਾਲ ਲੈ ਵੀ ਆਉਂਦਾ ਤਾਂ ਉਹਨੂੰ ਪੁੱਛ ਕੇ ਪਿਆਰ ਦੇ ਨਾਲ ਜਿਹੜੇ ਦੁਕਾਨਦਾਰ ਤੋਂ ਲਈ ਆ, ਸਾਨੂੰ ਉਹਦੇ ਬਾਰੇ ਸੂਚਨਾ ਦੇ ਦਿਓ, ਤਾਂ ਉਹ 'ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਬੱਚਿਆਂ ਨੂੰ ਇੰਨੀ ਸਮਝ ਨਹੀਂ ਹੁੰਦੀ ਅਤੇ ਅਸੀਂ ਉੱਤੇ ਜਿਹੜੀ ਆ ਕਾਨੂੰਨ ਦੇ ਮੁਤਾਬਕ ਬਣਦੀ ਜਿਹੜੀ ਆ ਕਾਰਵਾਈ ਕਰਾਂਗੇ। Thank you.